ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਸੱਤ ਪੋਹ ਦੀ ਰਾਤ ਬੀਤੀ, ਅੱਜ ਅੱਠ ਪੋਹ ਦਾ ਦਿਨ ਚੜ੍ਹਿਆ। ਸੱਤ ਪੋਹ ਦੀ ਰਾਤ ਮਹਾਰਾਜ ਜੀ ਨੇ ਚਮਕੌਰ ਦੀ ਗੜੀ ਦੇ ਵਿੱਚ ਗੁਜ਼ਰਾਨ ਕੀਤੀ ਹੈ। ਸਾਰੇ ਸਿੰਘਾਂ ਨੂੰ ਆਖਿਆ ਵੀ ਅੱਜ ਤੁਸੀਂ ਵਿਸ਼ਰਾਮ ਕਰੋ ਔਰ ਅਸੀਂ ਅੱਜ ਪਹਿਰਾ ਦੇਵਾਂਗੇ। ਸਾਰੀ ਰਾਤ ਮਹਾਰਾਜ ਜੀ ਪਹਿਰਾ ਦਿੰਦੇ ਰਹੇ। ਅੱਠ ਪੋਹ ਦਾ ਦਿਨ ਚੜ੍ਹਿਆ, ਮਹਾਰਾਜ ਜੀ ਨੇ ਸਾਰੇ ਸਿੰਘਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਚਮਕੌਰ ਪਹੁੰਚ ਗਏ। ਸਤਿਗੁਰੂ ਜੀ ਨੇ ਪਿੰਡ ਦੇ ਬਾਹਰ ਡੇਰਾ ਕੀਤਾ। ਤੀਰ, ਬੰਦੂਕਾਂ ਆਦਿ ਸ਼ਸਤਰ ਖੱਚਰਾਂ ਉੱਪਰ ਲੱਦੇ ਹੋਏ ਨਾਲ ਸਨ। ਗੁਰੂ ਜੀ ਘੋੜੇ ਤੋਂ ਉਤਰ ਕੇ ਇੱਕ ਸੰਘਣੇ ਬਿਰਛ ਹੇਠਾਂ ਵਿਸਰਾਮ ਕਰਨ ਲਈ ਲੇਟ ਗਏ। ਸਿੰਘ ਆਪ ਜੀ ਦੇ ਚੁਫੇਰੇ ਸਾਵਧਾਨ ਹੋ ਕੇ ਬੈਠ ਗਏ। ਹੁਣ ਗੁਰੂ ਜੀ ਦਾ ਚਮਕੌਰ ਵੱਲ ਜਾਣਾ ਸੁਣ ਕੇ ਰਸਤੇ ਵਿੱਚ ਵਿਛੜੇ ਕਈ ਸਿੰਘ ਹੌਲੀ ਹੌਲੀ ਉੱਥੇ ਪਹੁੰਚ ਗਏ। ਸਮੇਂ ਆਪ ਜੀ ਦੇ ਪਾਸ ਚਾਲੀ ਸਿੰਘ ਇਕੱਠੇ ਹੋ ਗਏ। ਹੁਣ ਸਤਿਗੁਰਾਂ ਨੇ ਆਗਿਆ ਕੀਤੀ, ਪਿੰਡ ਵਿੱਚ ਜਿਹੜੀ ਉੱਚੀ ਹਵੇਲੀ ਹੈ ਉਹਦੇ ਮਾਲਕ ਨੂੰ ਸਾਡੇ ਕੋਲ ਬੁਲਾ ਕੇ ਲਿਆਓ, ਅਸੀਂ ਉਹਦੇ ਪਾਸੋਂ ਹਵੇਲੀ ਲੈਣ ਵਾਸਤੇ ਗੱਲਬਾਤ ਕਰਦੇ ਹਾਂ। ਸਤਿਗੁਰਾਂ ਦਾ ਹੁਕਮ ਪਾ ਕੇ ਪੰਜ ਸਿੰਘ ਹਵੇਲੀ ਦੇ ਮਾਲਕ ਪਾਸ ਗਏ।
ਮਹਾਰਾਜ ਜੀ ਦਾ ਹੁਕਮ ਸੁਣਾਇਆ। ਹਵੇਲੀ ਦਾ ਮਾਲਕ ਜ਼ਿਮੀਂਦਾਰ ਪਿੰਡ ਦਾ ਨੰਬਰਦਾਰ ਸੀ। ਸਤਿਗੁਰਾਂ ਦਾ ਹੁਕਮ ਸੁਣ ਕੇ ਆਨ ਹਾਜ਼ਰ ਹੋਇਆ। ਸਾਹਿਬ ਜੀ ਆਂਦੇ, ਚੌਧਰੀ ਜੀ, ਸਾਨੂੰ ਤੁਹਾਡੀ ਗੜ੍ਹੀ ਮੁਗਲਾਂ ਨਾਲ ਯੁੱਧ ਕਰਨ ਵਾਸਤੇ ਚਾਹੀਦੀ, ਉਹ ਸਾਨੂੰ ਦੇ ਦਿਓ। ਨੰਬਰਦਾਰ ਇਹ ਗੱਲ ਸੁਣ ਕੇ ਘਬਰਾ ਗਿਆ, ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੀ, ਉਹ ਗੜ੍ਹੀ ਨਹੀਂ, ਉਹ ਤਾਂ ਸਾਡਾ ਘਰ ਹੈ ਜਿੱਥੇ ਅਸੀਂ ਤਿੰਨੇ ਭਰਾ ਰਹਿੰਦੇ ਹਾਂ। ਉਹ ਕੱਚੀ ਹਵੇਲੀ ਆਪਦੇ ਕਿਸੇ ਕੰਮ ਦੀ ਨਹੀਂ, ਉਹਦੇ ਵਿੱਚ ਮੋਰਚੇ ਬਣਾਉਣ ਦੀ ਕੋਈ ਜਗ੍ਹਾ ਵੀ ਨਹੀਂ। ਸਤਿਗੁਰ ਜੀ ਉਸ ਆਦਮੀ ਦੇ ਟਾਲ ਮਟੋਲ ਨੂੰ ਸਮਝ ਗਏ, ਇਹ ਸ਼ਾਹੀ ਫੌਜਾਂ ਤੋਂ ਡਰਦਾ ਮਾਰਾ ਜਗ੍ਹਾ ਦੇਣ ਤੋਂ ਘਬਰਾ ਰਿਹਾ। ਪਰ ਇਸ ਸਮੇਂ ਵੈਰੀ ਦਲ ਦਾ ਮੁਕਾਬਲਾ ਕਰਨ ਲਈ ਆਪ ਜੀ ਨੂੰ ਕਿਸੇ ਟਿਕਾਣੇ ਦੀ ਸਖਤ ਲੋੜ ਸੀ। ਇਸ ਲਈ ਆਪ ਜੀ ਨੇ ਸਿੰਘਾਂ ਨੂੰ ਹੁਕਮ ਦਿੱਤਾ ਕਿ ਇਸ ਆਦਮੀ ਦੀਆਂ ਮੁਸ਼ਕਾਂ ਬੰਨ੍ਹ ਲਓ, ਇਹਨੂੰ ਇੱਥੇ ਹੀ ਰੱਖੋ। ਆਪ ਸਤਿਗੁਰ ਜੀ ਘੋੜੇ ਤੇ ਸਵਾਰ ਹੋ ਕੇ ਕੁਝ ਸਿੰਘਾਂ ਨਾਲ ਪਿੰਡ ਨੂੰ ਚਲੇ ਗਏ। ਜ਼ਿਮੀਂਦਾਰ ਦੀ ਹਵੇਲੀ ਦੇ ਕੋਲ ਆਪ ਜੀ ਨੂੰ ਇੱਕ ਮਾੜੂਆ ਜਿਹਾ ਆਦਮੀ ਮਿਲਿਆ। ਸਤਿਗੁਰਾਂ ਨੇ ਉਹਦੇ ਪਾਸੋਂ ਹਵੇਲੀ ਅੰਦਰ ਬਣੀ ਹੋਈ ਗੜ੍ਹੀ ਦਾ ਰਾਹ ਪੁੱਛਿਆ। ਉਹ ਜੱਟ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਜੀ, ਇਹ ਹਵੇਲੀ ਵਿੱਚ ਮੇਰੀ ਵੀ ਪੱਤੀ ਹੈ, ਪਰ ਮੈਨੂੰ ਮਾੜਾ ਤੇ ਕਮਜ਼ੋਰ ਸਮਝ ਕੇ ਮੇਰੇ ਭਰਾਵਾਂ ਨੇ ਮੇਰਾ ਹਿੱਸਾ ਮਾਰ ਲਿਆ, ਸਾਰੀ ਹਵੇਲੀ ਤੇ ਕਬਜ਼ਾ ਕਰ ਲਿਆ। ਮੈਂ ਹਵੇਲੀ ਦੇ ਨਾਲ ਛੋਟੀ ਜਿਹੀ ਕੋਠੜੀ ਵਿੱਚ ਰਹਿੰਦਾ ਹਾਂ। ਉਹਦੇ ਵਿੱਚ ਹਵੇਲੀ ਦੇ ਅੰਦਰ ਜਾਣ ਲਈ ਛੋਟਾ ਜਿਹਾ ਬੂਹਾ ਬਣਿਆ ਹੋਇਆ। ਆਪ ਮੇਰੇ ਨਾਲ ਚੱਲੋ, ਮੈਂ ਉਸੇ ਬੂਹੇ ਥਾਣੀ ਆਪ ਜੀ ਨੂੰ ਹਵੇਲੀ ਦੇ ਅੰਦਰ ਵਾੜ ਦਿੰਦਾ। ਹੁਣ ਸਿੰਘ ਵੈਰੀ ਦਲਾਂ ਦੀ ਉਡੀਕ ਕਰਨ ਲੱਗੇ ਕਿ ਉਹ ਚਮਕੌਰ ਪਹੁੰਚਣ, ਉਹਨਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦੀਆਂ ਪ੍ਰਾਪਤ ਕਰਨ। ਸਤਿਗੁਰਾਂ ਨੇ ਸਿੰਘਾਂ ਨੂੰ ਹੁਕਮ ਕੀਤਾ ਕਿ ਬੰਦੀ ਬਣਾਏ ਹੋਏ ਜ਼ਿਮੀਂਦਾਰ ਦੀਆਂ ਮੁਸ਼ਕਾਂ ਖੋਲ੍ਹ ਦਿਓ, ਉਹਨੂੰ ਛੱਡ ਦਿਓ ਤਾਂ ਕਿ ਮੁਗਲਾਂ ਕੋਲ ਜਾ ਕੇ ਸਾਡੀ ਖਬਰ ਕਰੇ, ਉਹਨਾਂ ਨੂੰ ਛੇਤੀ ਲਿਆਵੇ। ਸਿੰਘ ਨੇ ਉਹਦੀਆਂ ਬੰਦ ਖਲਾਸੀ ਕਰਕੇ ਹਵੇਲੀ ਵਿੱਚੋਂ ਉਹਨੂੰ ਬਾਹਰ ਕੱਢਤਾ। ਹੁਣ ਉਹ ਜੱਟ ਸ਼ਾਹੀ ਫੌਜ ਦੇ ਸਰਦਾਰਾਂ ਅੱਗੇ ਫਰਿਆਦ ਕਰਨ ਚੱਲਿਆ। ਖਵਾਜਾ ਮਰਦੂਦ ਸੂਬਾ ਸਰਹੰਦ ਦੀਆਂ ਫੌਜਾਂ ਗੁਰੂ ਜੀ ਦਾ ਪਤਾ ਲਾਉਂਦੀਆਂ ਹੌਲੀ ਹੌਲੀ ਵੱਧ ਰਹੀਆਂ ਸਨ।
ਪਰ ਦਿੱਲੀ ਤੋਂ ਕੁਮਕ ਵਾਸਤੇ ਆਉਣ ਵਾਲੀ ਫੌਜ ਚਮਕੌਰ ਦੇ ਨੇੜੇ ਪਹੁੰਚ ਚੁੱਕੀ ਸੀ। ਉਹ ਜ਼ਿਮੀਂਦਾਰ ਨੇ ਫੌਜ ਦੇ ਸਰਦਾਰਾਂ ਕੋਲ ਦੌੜ ਕੇ ਜਾ ਕੇ ਉਹਨਾਂ ਨੂੰ ਦੱਸਿਆ ਕਿ ਗੁਰੂ ਚਮਕੌਰ ਵਿੱਚ ਲੁਕਿਆ ਬੈਠਾ, ਉਹਨੇ ਮੇਰੀ ਹਵੇਲੀ ਖੋਹ ਲਈ ਹੈ, ਮੇਰੇ ਬਾਲ ਬੱਚਿਆਂ ਨੂੰ ਜੋਰੀ ਬਾਹਰ ਕੱਢ ਦਿੱਤਾ, ਸਿੰਘਾਂ ਨੇ ਸਾਰੇ ਪਿੰਡ ਨੂੰ ਲੁੱਟ ਲਿਆ। ਗੁਰੂ ਨਾਲ ਕੇਵਲ ਚਾਲੀ ਪੰਜਾਹ ਸਿੰਘ ਹਨ, ਹਥਿਆਰ ਵੀ ਮਾਮੂਲੀ ਹਨ, ਤੁਸੀਂ ਪਿੰਡ ਨੂੰ ਘੇਰ ਕੇ ਗੁਰੂ ਨੂੰ ਫੜ ਲਓ। ਉਹ ਜ਼ਿਮੀਂਦਾਰ ਤੋਂ ਖਬਰ ਪਾ ਕੇ ਸ਼ਾਹੀ ਫੌਜ ਛੇਤੀ ਨਾਲ ਚਮਕੌਰ ਪਹੁੰਚੀ। ਉਹਨੇ ਪਿੰਡ ਦੇ ਚਾਰੇ ਪਾਸੇ ਘੇਰਾ ਪਾ ਲਿਆ। ਸਰਦਾਰਾਂ ਨੇ ਉਸ ਜ਼ਿਮੀਂਦਾਰ ਨੂੰ ਖਵਾਜਾ ਮਰਦੂਦ ਵੱਲ ਸੰਦੇਸ਼ਾ ਦੇ ਕੇ ਦੌੜਾਇਆ ਕਿ ਅਸੀਂ ਗੁਰੂ ਨੂੰ ਚਮਕੌਰ ਵਿਖੇ ਘੇਰ ਲਿਆ, ਤੁਸੀਂ ਵੀ ਛੇਤੀ ਇੱਥੇ ਪਹੁੰਚੋ। ਖਵਾਜਾ ਮਰਦੂਦ ਨੂੰ ਇਹ ਖਬਰ ਲੱਗੀ, ਉਹ ਵਾਹੋ ਦਾਈ ਚਮਕੌਰ ਵੱਲ ਦੌੜਿਆ। ਸੂਬਾ ਸਰਹੰਦ ਵਜੀਦ ਖਾਂ, ਸੂਬਾ ਲਾਹੌਰ ਜ਼ਬਰਦਸਤ ਖਾਂ, ਇਹ ਸੂਬਾ ਦਿੱਲੀ ਖਵਾਜਾ ਮਰਦੂਦ, ਇਹ ਸਾਰੇ ਇਕੱਠੇ ਨੇ। ਚਮਕੌਰ ਵੱਲ ਜਾਂਦਿਆਂ ਉਹਨਾਂ ਨੇ ਪਹਾੜੀ ਰਾਜਿਆਂ ਨੂੰ ਵੀ ਖਬਰ ਦੇ ਦਿੱਤੀ, ਜਿਹਦੇ ਤੇ ਬਾਈ ਧਾਰ ਦੇ ਉੱਨੀ ਰਾਜੇ ਆਪਣੀਆਂ ਸੈਨਾ ਨੂੰ ਲੈ ਕੇ ਚਮਕੌਰ ਨੂੰ ਭੱਜੇ ਕਿ ਗੁਰੂ ਨੂੰ ਫੜਨ ਵਿੱਚ ਪਿੱਛੇ ਨਾ ਰਹਿਣ। ਉਹਨਾਂ ਨਾਲ ਆਸ-ਪਾਸ ਦੇ ਗੁੱਜਰਾਂ ਤੇ ਰੰਗੜਾਂ ਦੀਆਂ ਵਹੀਰਾਂ ਵੀ ਰਲ ਗਈਆਂ, ਜੋ ਲੁੱਟ ਮਾਰ ਦੇ ਲੋਭ ਕਰਕੇ ਅਜੇ ਅਫਸਰਾਂ ਦੇ ਫੌਜਾਂ ਦੇ ਨਾਲ ਉਹ ਤੁਰਦੀਆਂ ਹਨ। ਇਸ ਸਾਰੇ ਟਿੱਡੀ ਦਲ ਨੇ ਚਮਕੌਰ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਇਧਰ ਗੜ੍ਹੀ ਵਿੱਚ ਕੁੱਲ ਚਾਲੀ ਸਿੰਘ ਬੈਠੇ ਹੋਏ ਸਨ। ਉਹ ਵੀ ਮਹੀਨਿਆਂ ਦੇ ਫਾਕਿਆਂ ਤੇ ਅੱਧ ਫਾਕਿਆਂ ਨਾਲ ਸਿੱਥਲ ਤੇ ਕਮਜ਼ੋਰ, ਪਰ ਗੁਰੂ ਜੀ ਨੇ ਉਹਨਾਂ ਦੇ ਅੰਦਰ ਅਜਿਹੀ ਰੂਹ ਫੂਕੀ ਹੋਈ ਸੀ ਕਿ ਉਹ ਵੈਰੀਆਂ ਦੀ ਅਸੰਖਾਂ ਦੀ ਫੌਜ ਵੇਖ ਕੇ ਘਬਰਾਉਣ ਜਾਂ ਡੋਲਣ ਦੀ ਥਾਂ ਵੱਡੇ ਜੋਸ਼ ਤੇ ਉਤਸ਼ਾਹ ਨਾਲ ਦੁਸ਼ਮਣ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਏ। ਪਰ ਵੈਰੀ ਦਲ ਦੇ ਚਮਕੌਰ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਵਾਸੀ ਨੱਸ ਗਏ ਸਨ। ਪਿੰਡ ਖਾਲੀ ਹੋ ਗਿਆ ਸੀ। ਸਿੰਘਾਂ ਨੇ ਗੜ੍ਹੀ ਅੰਦਰ ਜੋ ਭੋਜਨ ਪਦਾਰਥ ਪਿਆ ਸੀ ਜਾਂ ਪਿੰਡ ਵਿੱਚੋਂ ਜਿੰਨਾ ਕੁ ਮਿਲ ਸਕਿਆ ਮਨ ਭਾਉਂਦਾ ਰੱਜ ਕੇ ਛਕਿਆ।
ਅਤੇ ਸਰੀਰਾਂ ਨੂੰ ਸੁਚੇਤ ਤੇ ਸਾਵਧਾਨ ਬਣਾ ਕੇ ਆਪਣੇ ਆਪਣੇ ਮੋਰਚੇ ਮੱਲ ਕੇ ਡਟ ਗਏ। ਛੇਤੀ ਹੀ ਵੈਰੀ ਦਲ ਮਾਰੋ ਮਾਰ ਕਰਦਾ ਹੋਇਆ ਚਮਕੌਰ ਆਣ ਪਹੁੰਚਿਆ। ਗੜ੍ਹੀ ਨੂੰ ਚੁਫੇਰਿਓਂ ਘੇਰ ਕੇ ਬੰਦੂਕਾਂ ਛੱਡਣ ਲੱਗਾ। ਗੜ੍ਹੀ ਦੇ ਅੰਦਰੋਂ ਸਿੰਘ ਵੀ ਗੋਲੀਆਂ ਦਾ ਜਵਾਬ ਗੋਲੀਆਂ ਨਾਲ ਦੇਣ ਲੱਗੇ। ਉੱਪਰ ਅਟਾਰੀ ਵਿੱਚ ਬੈਠੇ ਸਤਿਗੁਰੂ ਜੀ ਅਤੇ ਸਾਹਿਬਜ਼ਾਦੇ ਦੁਸ਼ਮਣਾਂ ਉੱਪਰ ਤੀਰਾਂ ਦੀ ਵਰਖਾ ਵਰਾਉਣ ਲੱਗੇ। ਪਹਾੜੀਆ ਰਾਜਾ ਇਹ ਜਾਣ ਕੇ ਬੜਾ ਖੁਸ਼ ਹੋਇਆ ਤੇ ਛੇਤੀ ਨਾਲ ਖਵਾਜਾ ਮਰਦੂਦ ਪਾਸ ਜਾ ਕੇ ਕਹਿਣ ਲੱਗਾ, ਖਾਂ ਸਾਹਿਬ, ਤੁਸੀਂ ਦੇਰ ਨਾ ਕਰੋ, ਛੇਤੀ ਹੱਲਾ ਕਰਾ ਦਿਓ, ਅੰਦਰ ਸਿਰਫ ਚਾਲੀ ਸਿੰਘ ਹਨ, ਉਹ ਵੀ ਭੁੱਖੇ ਤੇ ਨਿਢਾਲ। ਖਵਾਜਾ ਮਰਦੂਦ ਦੇ ਹੁਕਮ ਤੇ ਸੂਬੇ ਵਜੀਦ ਤੇ ਜ਼ਬਰਦਸਤ ਖਾਂ ਆਪਣੀ ਫੌਜ ਵਿੱਚ ਆ ਕੇ ਉਹਨਾਂ ਨੇ ਗੁੱਸੇ ਨਾਲ ਸਿਪਾਹੀਆਂ ਨੂੰ ਲਲਕਾਰਾ ਮਾਰਿਆ ਤੇ ਆਪ ਅੱਗੇ ਹੋ ਕੇ ਗੜ੍ਹੀ ਤੇ ਹੱਲਾ ਬੋਲ ਦਿੱਤਾ। ਦੋਵਾਂ ਪਾਸਿਆਂ ਵੱਲੋਂ ਦਣਾ ਦਣ ਗੋਲੀਆਂ ਚੱਲਣ ਲੱਗੀਆਂ, ਪਰ ਸਿੰਘ ਗੜ੍ਹੀ ਦੀ ਉਚਾਈ ਤੇ ਬੈਠੇ ਸਨ, ਇਸ ਲਈ ਉਹਨਾਂ ਦੇ ਵਾਰ ਟਿਕਾਣੇ ਬੈਠਦੇ। ਵੇਖਦਿਆਂ ਹੀ ਵੇਖਦਿਆਂ ਗੜ੍ਹੀ ਦੇ ਸਾਹਮਣੇ ਲੋਥਾਂ ਦੇ ਢੇਰ ਲੱਗ ਗਏ। ਅਟਾਰੀ ਵਿੱਚ ਬੈਠੇ ਗੁਰੂ ਜੀ ਤੱਕ ਤੱਕ ਕੇ ਦੁਸ਼ਮਣਾਂ ਦੇ ਸਰਦਾਰਾਂ ਨੂੰ ਤੀਰਾਂ ਦਾ ਨਿਸ਼ਾਨਾ ਬਣਾ ਰਹੇ ਸਨ। ਉਹਨਾਂ ਦਾ ਇੱਕ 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 ਅਮੋਘ ਬਾਣ ਦਸ ਦਸ ਵੈਰੀਆਂ ਨੂੰ ਵਿੰਨ੍ਹ ਮਾਰਦਾ, ਉਹ ਜ਼ਮੀਨ ਤੇ ਡਿੱਗ ਕੇ ਤੜਫਣ ਲੱਗਦੇ। ਇਸ ਤਰ੍ਹਾਂ ਸਿੰਘਾਂ ਨੇ ਵੈਰੀਆਂ ਦੇ ਤਿੰਨ ਹਮਲੇ ਪਿਛਾੜ ਮਾਰੇ। ਗੁੱਸਾ ਖਾ ਕੇ ਤੁਰਕ ਗੜ੍ਹੀ ਦੀਆਂ ਕੰਧਾਂ ਨੂੰ ਆਣ ਚੰਬੜੇ, ਉੱਪਰ ਚੜ੍ਹਨ ਦਾ ਯਤਨ ਕਰਨ ਲੱਗੇ। ਵੇਖ ਕੇ ਕੰਧਾਂ ਦੀ ਰਾਖੀ ਤੇ ਖੜ੍ਹੇ ਸਿੰਘਾਂ ਨੇ ਨੇਜੇ ਤੇ ਬਰਛੇ ਸੰਭਾਲ ਲਏ। ਜਿਹੜਾ ਵੀ ਦੁਸ਼ਮਣ ਉੱਪਰ ਸਿਰ ਕੱਢਦਾ, ਉਹ ਬਰਛਿਆਂ ਤੇ ਨੇਜਿਆਂ ਨਾਲ ਉਹਨਾਂ ਨੂੰ ਵਿੰਨ੍ਹ ਕੇ ਹੇਠਾਂ ਵਗਾ ਮਾਰਦੇ। ਇਸ ਪ੍ਰਕਾਰ ਉਹਨਾਂ ਨੇ ਵੈਰੀਆਂ ਦੀ ਕਿਲ੍ਹੇ ਦੇ ਅੰਦਰ ਵੜਨ ਦੀ ਕੋਸ਼ਿਸ਼ ਅਸਫਲ ਬਣਾ ਦਿੱਤੀ। ਹੁਣ ਸਤਿਗੁਰਾਂ ਨੇ ਵੇਖ ਲਿਆ ਕਿ ਆਖਰੀ ਮੁਕਾਬਲੇ ਦਾ ਸਮਾਂ ਆ ਗਿਆ। ਆਪ ਜੀ ਨੇ ਪੰਜਾਂ ਸਿੱਖਾਂ ਨੂੰ ਤਿਆਰ ਕੀਤਾ ਅਤੇ ਆਪ ਰਣ ਭੂਮੀ ਵੱਲ ਤੋਰਿਆ। ਧਰਮ ਦੀ ਰੱਖਿਆ ਦੇ ਜੋਸ਼ ਵਿੱਚ ਭਰੇ ਹੋਏ ਉਹ ਸੂਰਮੇ ਇੰਨੇ ਜੋਸ਼ ਤੇ ਰੋਹ ਤੇ ਵੀਰਤਾ ਨਾਲ ਲੜੇ ਕਿ ਵੈਰੀ ਵੀ ਵਾਹ ਵਾਹ ਕਰ ਉੱਠੇ। ਅਣਗਿਣਤ ਵੈਰੀਆਂ ਨੂੰ ਪਾਰ ਬੁਲਾਉਂਦੇ ਹੋਏ ਉਹ ਵੀਰਤਾ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ। ਉਹਨਾਂ ਦੀ ਥਾਂ ਉਸੇ ਪਲ ਪੰਜ ਹੋਰ ਸਿੰਘ ਮੈਦਾਨ ਵਿੱਚ ਨਿੱਤਰ ਆਏ। ਵੈਰੀ ਦਲ ਦਾ ਘਾਣ ਕਰਦੇ ਹੋਏ ਉਹ ਸੂਰਬੀਰ ਵੀ ਸ਼ਹੀਦੀਆਂ ਪਾ ਗਏ। ਫਿਰ ਪੰਜ ਹੋਰ ਅੱਗੇ ਆਏ, ਪੰਜ ਹੋਰ, ਇਸ ਤਰ੍ਹਾਂ ਪੰਜ ਪੰਜ, ਦੋ ਦੋ, ਇੱਕ ਇੱਕ ਕਰਕੇ ਸਿੰਘ ਆਪਣੀ ਆਹੂਤੀ ਦਿੰਦੇ ਗਏ। ਹੁਣ ਪੰਜਾਂ ਪਿਆਰਿਆਂ ਵਿੱਚੋਂ ਭਾਈ ਮੋਹਕਮ ਸਿੰਘ ਨੇ ਸਤਿਗੁਰਾਂ ਪਾਸੋਂ ਰਣ ਖੇਤਰ ਵਿੱਚ ਜਾ ਕੇ ਲੜਨ ਦੀ ਆਗਿਆ ਮੰਗੀ। ਸਤਿਗੁਰਾਂ ਨੇ ਉਹਨਾਂ ਨੂੰ ਥਾਪੜਾ ਦੇ ਕੇ ਜਾਣ ਦੀ ਆਗਿਆ ਦੇ ਦਿੱਤੀ। ਫਰਮਾਇਆ, ਆਪਣੀ ਸੂਰਬੀਰਤਾ ਨਾਲ ਇਹ ਸੱਚ ਕਰਕੇ ਵਿਖਾਇਓ ਕਿ ਸੂਰਮਾ ਸਿੰਘ ਇਕੱਲਾ ਹੀ ਲੱਖਾਂ ਵੈਰੀਆਂ ਦੇ ਭਾਰੂ ਹੁੰਦਾ। ਪੈਰ ਭਰ ਲੜ ਕੇ ਦੁਸ਼ਮਣ ਦੀਆਂ ਸਫਾਂ ਵਿੱਚ ਤਰਥੱਲੀ ਪਾ ਕੇ ਭਾਈ ਮੋਹਕਮ ਸਿੰਘ ਵੀਰ ਗਤੀ ਨੂੰ ਪ੍ਰਾਪਤ ਹੋ ਗਏ। ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਸਤਿਗੁਰੂ ਜੀ ਪਾਸੋਂ ਥਾਪੜਾ ਲੈ ਕੇ ਗੜ੍ਹੀ ਚੋਂ ਬਾਹਰ ਨਿਕਲੇ, ਵੈਰੀਆਂ ਦੀ ਢਾਣੀ ਵਿੱਚ ਧੁੱਸ ਕੇ ਜਾ ਵੜੇ ਤੇ ਉਹਨਾਂ ਦੇ ਤਲਵਾਰ ਦੇ ਉਹ ਹੱਥ ਵਿਖਾਏ, ਵੈਰੀ ਦੰਗ ਰਹਿ ਗਏ। ਇਸ ਪ੍ਰਕਾਰ ਬੇਅੰਤ ਕਟਾਵੱਢ ਮਚਾ ਕੇ ਅਤੇ ਵੈਰੀਆਂ ਕੋਲੋਂ ਵਾਹ ਵਾਹ ਲੈ ਕੇ ਦੋਵੇਂ ਸਿੰਘ ਸੂਰਮ ਗਤੀ ਨੂੰ ਪ੍ਰਾਪਤ ਹੋ ਗਏ। ਹੁਣ ਪੰਜ ਮੁਕਤੇ ਭਾਈ ਦੇਵਾ ਸਿੰਘ ਦੀ ਅਗਵਾਈ ਵਿੱਚ ਸਤਿਗੁਰੂ ਜੀ ਪਾਸੋਂ ਆਗਿਆ ਲੈ ਕੇ ਮੈਦਾਨ ਵਿੱਚ ਨਿੱਤਰੇ। ਉਹ ਪੰਜ ਸੂਰਮੇ ਸ਼ੇਰਾਂ ਵਾਂਗ ਬਿਫਰੇ ਹੋਏ ਵੈਰੀਆਂ ਉੱਪਰ ਟੁੱਟ ਪਏ ਤੇ ਉਹਨਾਂ ਦੀਆਂ ਸਫਾਂ ਨੂੰ ਤੋੜ ਘੱਤਿਆ। ਅੰਤ ਲੜਦੇ ਲੜਦੇ ਗੁਰਪੁਰੀ ਨੂੰ ਸਿਧਾਰ ਗਏ। ਪੰਜਾਂ ਮੁਕਤਿਆਂ ਨੂੰ ਡਿੱਗਦਿਆਂ ਵੇਖ ਕੇ ਛੇ ਹੋਰ ਸਿੰਘ ਭਾਈ ਕੀਰਤ ਸਿੰਘ, ਮੋਹਰ ਸਿੰਘ, ਲਾਲ ਸਿੰਘ, ਕੇਸਰਾ ਸਿੰਘ, ਆਨੰਦ ਸਿੰਘ ਤੇ ਅਮੋਲਕ ਸਿੰਘ ਤਿਆਰ ਹੋ ਕੇ ਦਰਵਾਜ਼ੇ ਤੋਂ ਬਾਹਰ ਨਿਕਲੇ। ਕਿਰਪਾਨਾਂ ਸੂਤ ਕੇ ਦਰਵਾਜ਼ੇ ਅੱਗੇ ਜੁੜੇ ਹੋਏ ਵੈਰੀ ਦਲ ਉੱਤੇ ਟੁੱਟ ਪਏ। ਅੰਧ ਸਿੰਘਾਂ ਦੇ ਸਰੀਰ ਲੜਦੇ ਹੋਏ ਛਾਨਣੀ ਛਾਨਣੀ ਹੋ ਗਏ, ਪਰ ਉਹ ਉਸ ਵੇਲੇ ਤੱਕ ਲੜਦੇ ਰਹੇ ਜਦ ਤੱਕ ਸ਼ਹੀਦ ਹੋ ਕੇ ਧਰਤੀ ਤੇ ਨਹੀਂ ਡਿੱਗ ਪਏ। ਇਸ ਪ੍ਰਕਾਰ ਉਹ ਸੂਰਮਤਾਈ ਵਿਖਾਉਂਦੇ ਹੋਏ ਆਪਣੇ ਸਾਥੀ ਸ਼ਹੀਦ ਸਿੰਘਾਂ ਨਾਲ ਜਾ ਰਲੇ। ਇਹਨਾਂ ਸਿੰਘਾਂ ਦੇ ਡਿੱਗਣ ਨਾਲ ਵੈਰੀ ਦਲ ਫੇਰ ਗੜ੍ਹੀ ਦੇ ਫਾਟਕ ਵੱਲ ਵਧਿਆ। ਉਹਨਾਂ ਦਾ ਸਰਦਾਰ ਨਾਹਰ ਖਾਂ ਜੋਸ਼ ਖਾ ਕੇ ਗੜ੍ਹੀ ਦੀ ਦੀਵਾਰ ਉੱਤੇ ਚੜ੍ਹਨ ਲੱਗਾ। ਸਤਿਗੁਰੂ ਜੀ ਅਟਾਰੀ ਵਿੱਚ ਬੈਠੇ ਵੇਖ ਰਹੇ ਸਨ। ਆਪ ਜੀ ਨੇ ਉਹਨੂੰ ਨਿਸ਼ਾਨਾ ਬਣਾ ਕੇ ਤੀਰ ਛੱਡਿਆ, ਜਿਹੜਾ ਉਹਦੀ ਛਾਤੀ ਵਿੱਚ ਜਾ ਕੇ ਵੱਜਿਆ।
ਨਾਹਰ ਖਾਂ ਪੁਆਟਣੀ ਖਾ ਕੇ ਜ਼ਮੀਨ ਤੇ ਜਾ ਡਿੱਗਾ, ਲੋਟਣ ਪੋਟਣ ਹੋਣ ਲੱਗਾ। ਖਵਾਜਾ ਮਰਦੂਦ ਉਹ ਦਸਤੇ ਦੀ ਆਪ ਅਗਵਾਈ ਕਰ ਰਿਹਾ ਸੀ। ਉਹ ਬੜੇ ਗੁੱਸੇ ਵਿੱਚ ਸੀ ਕਿ ਸਾਡੇ ਆਦਮੀ ਕਿਲ੍ਹੇ ਦੇ ਅੰਦਰ ਕਿਉਂ ਨਹੀਂ ਵੜ ਜਾਂਦੇ। ਪਰ ਨਾਹਰ ਖਾਂ ਨੂੰ ਗੁਰੂ ਜੀ ਦੇ ਤੀਰ ਨਾਲ ਵਿੰਨ੍ਹਿਆ ਜਾਂਦਾ ਵੇਖ ਕੇ ਉਹਦੇ ਹੋਸ਼ ਉੱਡ ਗਏ। ਉਹ ਗੜ੍ਹੀ ਦੀ ਕੰਧ ਦੇ ਓਹਲੇ ਹੋ ਗਿਆ, ਜਾਨ ਬਚਾ ਕੇ ਪਿਛਾਂਹ ਨੂੰ ਖਿਸਕ ਗਿਆ। ਫਿਰ ਵੈਰੀ ਦਲ ਦਾ ਦੂਜਾ ਮੁਖੀ ਗੈਰਤ ਖਾਂ ਖਵਾਜਾ ਮਰਦੂਦ ਨੂੰ ਪਿਛਾਂਹ ਹਟਦਿਆਂ ਵੇਖ ਕੇ ਬੜੇ ਰੋਹ ਵਿੱਚ ਆਇਆ। ਆਪਣੇ ਸਿਪਾਹੀਆਂ ਨੂੰ ਲਲਕਾਰਾ ਮਾਰ ਕੇ ਫਾਟਕ ਵੱਲ ਵਧਾਇਆ। ਸਤਿਗੁਰੂ ਜੀ ਨੇ ਉਹਨੂੰ ਵੀ ਆਪਣੇ ਬਾਣ ਨਾਲ ਉਲਟਾ ਮਾਰਿਆ। ਆਪਣੇ ਸਰਦਾਰਾਂ ਨੂੰ ਢੱਠਦਿਆਂ ਵੇਖ ਕੇ ਵੈਰੀ ਦਲ ਹੌਸਲਾ ਛੱਡ ਬੈਠਾ। ਫਾਟਕ ਦੇ ਅੱਗੇ ਦੀ ਇੱਕ ਪਾਸੇ ਵੱਲ ਹਟ ਗਿਆ ਤਾਂ ਜੋ ਅਟਾਰੀ ਤੋਂ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੇ ਤੀਰਾਂ ਦੀ ਮਾਰ ਤੋਂ ਬਚ ਜਾਏ। ਸਿੰਘਾਂ ਨੂੰ ਇੱਕ ਇੱਕ ਕਰਕੇ ਸ਼ਹੀਦੀਆਂ ਪਾਉਂਦਾ ਵੇਖ ਕੇ ਗੁਰੂ ਸਾਹਿਬ ਦੇ ਵੱਡੇ ਸੁਪੁੱਤਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਪਾਸੋਂ ਨਾ ਰਿਹਾ ਗਿਆ। ਉਹ ਸਵੇਰ ਤੋਂ ਸਤਿਗੁਰਾਂ ਨਾਲ ਅਟਾਰੀ ਵਿੱਚ ਬੈਠੇ ਵੈਰੀਆਂ ਉੱਤੇ ਤੀਰਾਂ ਦੀ ਵਰਖਾ ਕਰ ਰਹੇ ਸਨ, ਪਰ ਉਹਨਾਂ ਦੀ ਗੜ੍ਹੀ ਤੋਂ ਬਾਹਰ ਜਾ ਕੇ ਵੈਰੀਆਂ ਨੂੰ ਦੋ ਦੋ ਹੱਥ ਵਿਖਾਉਣ ਦੀ ਪ੍ਰਬਲ ਇੱਛਾ ਹੋਈ। ਸੰਸਾਰ ਦੇ ਇਤਿਹਾਸ ਵਿੱਚ ਇਹ ਪਹਿਲੀ ਤੇ ਬੇਮਿਸਾਲ ਘਟਨਾ ਹੋਈ ਕਿ ਪਿਤਾ ਨੇ ਆਪਣੇ ਪੁੱਤਰ ਨੂੰ ਆਪਣੇ ਹੱਥੀਂ ਸ਼ਸਤਰ ਸਜਾ ਕੇ ਯੁੱਧ ਭੂਮੀ ਵਿੱਚ ਸ਼ਹੀਦ ਹੋਣ ਲਈ ਭੇਜਿਆ ਹੋਵੇ। ਆਪ ਜੀ ਨੇ ਪੰਜਾਂ ਸਿੰਘਾਂ ਭਾਈ ਆਲਮ ਸਿੰਘ, ਭਾਈ ਧਿਆਨ ਸਿੰਘ, ਭਾਈ ਜਵਾਹਰ ਸਿੰਘ, ਸੁੱਖਾ ਸਿੰਘ ਅਤੇ ਵੀਰ ਸਿੰਘ ਨੂੰ ਸਾਹਿਬਜ਼ਾਦਾ ਜੀ ਦੇ ਸੰਗ ਤੋਰਿਆ। ਰਣ ਭੂਮੀ ਵਿੱਚ ਪਹੁੰਚਦਿਆਂ ਹੀ ਇਹਨਾਂ ਸੂਰਮਿਆਂ ਨੇ ਤਰਥੱਲੀ ਮਚਾਤੀ। ਸਾਹਿਬਜ਼ਾਦਾ ਅਜੀਤ ਸਿੰਘ ਨੇ ਤੀਰਾਂ ਦੀ ਉਹ ਘਨ ਘੋਰ ਬੌਛਾੜ ਕੀਤੀ, ਵੈਰੀ ਘਬਰਾ ਕੇ ਪਿਛਾਂਹ ਨੂੰ ਨੱਸ ਉੱਠੇ। ਪਰ ਜਦੋਂ ਸਾਹਿਬਜ਼ਾਦਾ ਜੀ ਦਾ ਤੀਰਾਂ ਦਾ ਭੱਥਾ ਖਾਲੀ ਹੋ ਗਿਆ, ਸ਼ਤਰੂ ਦਲ ਫੇਰ ਪਰਤ ਕੇ ਪਿਆ। ਉਹਨਾਂ ਨੂੰ ਚਾਰੇ ਪਾਸਿਓਂ ਘੇਰ ਕੇ ਵਾਰ ਕਰਨ ਲੱਗਾ। ਹੁਣ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਮਿਆਨ ਵਿੱਚੋਂ ਕਿਰਪਾਨ ਧੂਹ ਲਈ, ਜੋਸ਼ ਨਾਲ ਵੈਰੀਆਂ ਤੇ ਉਮਲ ਕੇ ਪੈ ਗਏ। ਉਹਨਾਂ ਨੇ ਲੋਥਾਂ ਦੇ ਢੇਰ ਲਾਤੇ। ਇੱਕ ਪੂਰਾ ਦਲ ਸਾਹਿਬਜ਼ਾਦਾ ਅਜੀਤ ਸਿੰਘ ਉੱਪਰ ਟੁੱਟ ਪਿਆ। ਉਹ ਵੀ ਅੱਗੋਂ ਕਰਾਰੇ ਹੱਥ ਵਿਖਾਉਣ ਲੱਗੇ, ਪਰ ਇਸ ਵੇਲੇ ਉਹਨਾਂ ਦੀ ਕਿਰਪਾਨ ਦੋ ਟੋਟੇ ਹੋ ਗਈ। ਆਪ ਨੇ ਆਪਣੀ ਮਿਆਨ ਹੀ ਗਾਤਰੇ ਵਿੱਚੋਂ ਖਿੱਚ ਲਈ, ਉਹਦੇ ਨਾਲ ਕਈਆਂ ਦੇ ਸਿਰ ਫੋੜ ਮਾਰੇ। ਲੜਦੇ ਲੜਦੇ ਆਪ ਨੇ ਆਪਣੀ ਅਖੀਰ ਵੀਰਤਾ ਨਾਲ ਮੁਕਾਬਲਾ ਕਰਦੇ ਹੋਏ ਆਪਣਾ ਬਲੀਦਾਨ ਦੇ ਗਏ। ਆਪਣੇ ਵੱਡੇ ਭਰਾ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੂਰਮਗਤੀ ਨਾਲ ਸ਼ਹੀਦ ਹੁੰਦੇ ਵੇਖ ਕੇ ਹੱਥ ਜੋੜ ਕੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਨੇ ਪਿਤਾ ਪਾਸ ਬੇਨਤੀ ਕੀਤੀ, ਉਹਨੂੰ ਵੀ ਵੱਡੇ ਵੀਰ ਵਾਂਗ ਰਣ ਭੂਮੀ ਵਿੱਚ ਜਾ ਕੇ ਵੈਰੀਆਂ ਨਾਲ ਜੂਝਣ ਦੀ ਆਗਿਆ ਦਿੱਤੀ ਜਾਵੇ। ਆਪ ਜੀ ਨੇ ਬੜੀ ਪ੍ਰਸੰਨਤਾ ਨਾਲ ਪੁੱਤਰ ਨੂੰ ਆਗਿਆ ਦਿੱਤੀ। ਵੱਡੇ ਸਾਹਿਬਜ਼ਾਦੇ ਵਾਂਗ ਛੋਟੇ ਸਾਹਿਬਜ਼ਾਦੇ ਨੂੰ ਵੀ ਆਪਣੇ ਹੱਥੀਂ ਤਿਆਰ ਸਜਾ ਕੇ ਰਣ ਭੂਮੀ ਵੱਲ ਤੋਰਿਆ। ਪੰਜ ਸਿੰਘ ਉਹਨਾਂ ਦੇ ਸੰਗ ਸਨ। ਸਾਹਿਬਜ਼ਾਦਾ ਜੁਝਾਰ ਸਿੰਘ ਬਿਫਰੇ ਹੋਏ ਸ਼ੇਰ ਵਾਂਗ ਗੱਜਦੇ ਹੋਏ ਰਣ ਤੱਤੇ ਵਿੱਚ ਜਾ ਡਟੇ। ਅਤੀ ਜੋਸ਼ ਨਾਲ ਵੈਰੀ ਦਲ ਉੱਤੇ ਟੁੱਟ ਪਏ। ਉਹਨਾਂ ਦੀ ਫੁਰਤੀ, ਜੋਸ਼ ਅਤੇ ਬਹਾਦਰੀ ਨੂੰ ਵੇਖ ਕੇ ਵੈਰੀ ਦਲ ਦੇ ਵੱਡੇ ਵੱਡੇ ਤੀਸ ਮਾਰ ਖਾਂ ਸਰਦਾਰ ਵੀ ਦੰਗ ਰਹਿ ਗਏ ਤੇ ਉਹਨਾਂ ਦੀ ਮਾਰ ਤੋਂ ਬਚਣ ਲਈ ਇੱਧਰ ਉੱਧਰ ਖਿੰਡ ਗਏ। ਉਹਨਾਂ ਨੇ ਸਲਾਹ ਬਣਾਈ, ਇਸ ਬਾਲ ਯੋਧੇ ਨੂੰ ਕਿਸੇ ਤਰ੍ਹਾਂ ਜਿਉਂਦਿਆਂ ਫੜਿਆ ਜਾਏ। ਸੋ ਜਿਹੜਾ ਵੀ ਉਹਨਾਂ ਨੂੰ ਫੜਨ ਲਈ ਅੱਗੇ ਵਧਿਆ, ਉਹਨਾਂ ਦੀ ਤਲਵਾਰ ਨਾਲ ਕੱਟ ਕੇ ਦੋ ਟੋਟੇ ਹੋ ਗਿਆ। ਅੰਧ ਗੁੱਸਾ ਖਾ ਕੇ ਵੈਰੀ ਦਲ ਦੀ ਇੱਕ ਤਕੜੀ ਟੁਕੜੀ ਨੇ ਉਹਨਾਂ ਨੂੰ ਚਾਰੇ ਪਾਸੇ ਤੋਂ ਘੇਰ ਲਿਆ। ਇਕੱਲੇ ਬਾਲਕ ਤੇ ਸਾਰੇ ਇਕੱਠੇ ਵਾਰ ਕਰਨ ਲੱਗੇ। ਉਹ ਜੂਣੇ ਜੋਸ਼ ਨਾਲ ਵੈਰੀਆਂ ਦਾ ਘਾਣ ਕਰਨ ਲੱਗੇ, ਪਰ ਇਕੱਲਾ ਬਾਲਕ ਕਿੰਨਾ ਕੁ ਚਿਰ ਐਡੇ ਵੱਡੇ ਸ਼ਤਰੂ ਦਲ ਦਾ ਟਾਕਰਾ ਕਰਦਾ। ਅਖੀਰ ਜ਼ਖਮ ਖਾ ਕੇ ਉਹ ਧਰਤੀ ਤੇ ਡਿੱਗ ਪਏ। ਇਸ ਪ੍ਰਕਾਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਵੀ ਅਤੀ ਵੀਰਤਾ ਤੇ ਸੂਰਮਤਾਈ ਨਾਲ ਲੜਦੇ ਲੜਦੇ ਸ਼ਹੀਦ ਹੋ ਗਏ। ਸੰਸਾਰ ਦੇ ਇਤਿਹਾਸ ਵਿੱਚ ਸੂਰਬੀਰਤਾ ਦੀ ਅਦੁੱਤੀ ਮਿਸਾਲ ਕਾਇਮ ਕਰ ਗਏ। ਅੱਜ ਦੇ ਦਿਨ ਦੁਪਹਿਰ ਤੋਂ ਬਾਅਦ ਦੁਪਹਿਰ ਤੋਂ ਬਾਅਦ ਤੱਕ ਦੋ ਸਾਹਿਬਜ਼ਾਦੇ, ਤਿੰਨ ਪਿਆਰੇ, ਪੈਂਤੀ ਸਿੰਘ ਸ਼ਹੀਦ ਹੋ ਗਏ। ਤੇ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਗਤਾਂ ਨੂੰ ਉਹਦੇ ਦਰਸ਼ਨ ਦੀਦਾਰੇ ਦਿੰਦੇ, ਨਾਲੇ ਆਖਦੇ ਜ਼ੁਲਮ ਤੋਂ ਡਰਨਾ ਨਹੀਂ, ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ ਵੀ ਪਾਪ ਹੈ। ਇਸ ਤਰ੍ਹਾਂ ਅੱਜ ਦਾ ਇਤਿਹਾਸ ਅੱਠ ਪੋਹ ਦਾ ਚਮਕੌਰ ਦੀ ਗੜੀ ਦੇ ਵਿੱਚ ਸਤਿਗੁਰਾਂ ਨੇ ਦੁਸ਼ਮਣਾਂ ਦੇ ਉਹ ਛੱਕੇ ਛਡਾਏ ਕਿ ਦੁਸ਼ਮਣ ਵੀ ਸਭ ਕੁਝ ਵੇਖ ਕੇ ਹੈਰਾਨ ਹੋ ਗਏ। ਅੱਜ ਦਾ ਇਹ ਦਿਹਾੜਾ ਸੰਸਾਰ ਦੇ ਇਤਿਹਾਸ ਵਿੱਚ ਅਦੁੱਤੀ ਸੂਰਬੀਰਤਾ ਦੇ ਮਿਸਾਲ ਕਾਮ ਕਾਇਮ ਕਰ ਗਏ ਤੇ ਮਹਾਰਾਜ ਜੀ ਦੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਸ਼ਹੀਦ ਹੋ ਗਏ ਚਮਕੌਰ ਦੀ ਗੜ੍ਹੀ ਦੇ ਵਿੱਚ। ਜਿਵੇਂ ਜਿਵੇਂ ਦਿਹਾੜੇ ਆਉਣਗੇ, ਉਵੇਂ ਉਵੇਂ ਸੰਗਤਾਂ ਨੂੰ ਗੁਰੂ ਇਤਿਹਾਸ ਸਰਵਣ ਕਰਾਉਣ ਦਾ ਯਤਨ ਕਰਾਂਗੇ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਤੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਸਾਰੀਆਂ ਸੰਗਤਾਂ ਨੂੰ ਕੋਟਾਨ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।